Hello beautiful ladies, suit ਦੇਖਣੇ ਤੁਸੀਂ ਸੋਹਣੇ ਸੋਹਣੇ ਘੱਟ ਰੇਂਜ ਵਿੱਚ ਡਿਜ਼ਾਈਨਰ, ਆ ਜਾਓ। ਹੈਲੋ ਫਰੈਂਡਸ, ਜੈ ਗੁਰੂ ਜੀ।
ਦਿਖਾਓ ਜੀ।
ਜਿੱਦਾਂ ਕਿ ਤੁਹਾਨੂੰ ਪਤਾ ਵੇ, ਅਸੀਂ ਆਪਣੇ ਸਟੋਰ ਵਿੱਚ ਨਵੀਂ ਨਵੀਂ ਕਲੈਕਸ਼ਨ ਡਿਜ਼ਾਈਨਰ ਐਡ ਕਰਦੇ ਹਾਂ। ਉਹਦੇ ਵਿੱਚ ਘੱਟ ਰੇਂਜ 'ਚ ਵੀ ਅਸੀਂ ਪੀਸ ਲੈ ਕੇ ਆਏ ਹਾਂ। ਮੈਂ ਤੁਹਾਨੂੰ ਦਿਖਾਣੀ ਹੈ ਘੱਟ ਰੇਂਜ ਵਾਲਾ ਪੀਸ। ਮਸਲੀਨ ਦਾ ਪੀਸ ਹੈ। ਪਹਿਲਾਂ ਪੀਸ ਨੂੰ ਕਲੋਜ਼ ਅਪ ਦੇਖੋ ਇਹਦਾ। ਡਿਜ਼ਾਈਨਰ ਸੂਟ ਹੈਗਾ ਵਾ, ਬਹੁਤ ਹੀ ਪਿਆਰਾ ਕਲਰ ਪਿਸਤਾ ਮਸਲੀਨ ਦਾ ਪੀਸ ਹੈ। ਨੈਕ ਲਾਈਨ ਬਹੁਤ ਪਿਆਰੀ ਹੈ, ਲੇਸ ਲੱਗੀ ਹੋਈ ਹੈ, ਬਹੁਤ ਲਾਸਟ ਤੱਕ ਲੇਸ ਲੱਗੀ ਹੋਈ ਹੈ। ਬਾਰਡਰ ਤੇ ਵੀ ਬਹੁਤ ਸੋਹਣੀ ਲੇਸ ਹੈ, ਨਾਲ ਸੀਕੁਐਂਸ ਹੋਇਆ ਹੋਇਆ ਵਾ। ਠੀਕ ਹੈ ਜੀ, ਪਿਓਰ ਦਾ ਦੁਪੱਟਾ ਹੈ ਇਹਦੇ ਨਾਲ ਤੇ ਚਾਰੋਂ ਪਾਸੇ ਇਹਦੀ ਲੇਸ ਲੱਗੀ ਹੋਈ ਹੈ ਬਹੁਤ ਪਿਆਰੀ। ਤੇ ਇਹਦੀ ਰੇਂਜ ਵੀ ਸਿਰਫ ਦੋ ਹਜ਼ਾਰ ਹੈ। ਹੈ ਡਿਜ਼ਾਈਨਰ ਪੀਸ। ਇਹਦੇ ਵਿੱਚ ਕਲਰ ਅਵੇਲੇਬਲ ਹੈ, ਇੱਕ ਵਾਈਨ ਕਲਰ ਅਵੇਲੇਬਲ ਹੈ। ਠੀਕ ਹੈ ਗਾਇਸ, ਜਿਹਨੇ ਜਿਹਨੇ ਇਹ ਪੀਸ ਗ੍ਰੈਬ ਕਰਨਾ ਹੈ, ਬੁੱਕ ਕਰਨਾ ਹੈ, ਜਲਦੀ ਤੋਂ ਜਲਦੀ ਸਾਨੂੰ ਡੀਐਮ ਕਰੋ। ਨੰਬਰ ਸਾਡਾ ਦਿੱਤਾ ਹੀ ਹੋਇਆ ਹੈ। ਜਲਦੀ ਤੋਂ ਜਲਦੀ ਸਾਡੀ ਵੀਡੀਓ ਨੂੰ ਸ਼ੇਅਰ ਕਰੋ। ਜਿਹੜਾ ਬੰਦਾ ਜ਼ਿਆਦਾ ਸ਼ੇਅਰ ਕਰੇਗਾ, ਉਹਨੂੰ ਦਸ ਪਰਸੈਂਟ ਐਕਸਟਰਾ ਡਿਸਕਾਊਂਟ ਦੇਵਾਂਗੇ। ਤੇ ਜਲਦੀ ਤੋਂ ਜਲਦੀ ਆਪਣਾ ਪੀਸ ਬੁੱਕ ਕਰੋ। Visit the shop, shop with us. ਜੈ ਗੁਰੂ ਜੀ, thank you.